ਇਤਿਹਾਸ ਨੂੰ ਪੜ੍ਹਨਾ ਅਤੇ ਵਾਚਣਾ ਮਹੱਤਵਪੂਰਨ ਹੀ ਨਹੀਂ ਸਗੋਂ ਅਤਿ ਜ਼ਰੂਰੀ ਵੀ ਹੈ। ਸਿੱਖ ਇਤਿਹਾਸ ਸਮੁੱਚੇ ਤੌਰ 'ਤੇ ਜ਼ਬਰ ਜ਼ੁਲਮ ਦੀਆਂ ਤਾਕਤਾਂ ਦੇ ਖਿਲਾਫ ਹੱਕ ਸੱਚ ਲਈ ਲੜਿਆ ਗਿਆ ਸੰਘਰਸ਼ ਹੈ। ਸਿੱਖ ਇਤਿਹਾਸ ਦਾ ਆਰੰਭਿਕ ਹਿੱਸਾ ਹੈ ਗੁਰ ਇਤਿਹਾਸ, ਜੋ ਬੇਹੱਦ ਬਿਸਮਾਦੀ ਹੈ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਲਾਸਾਨੀ ਜੀਵਨ ਨੂੰ ਸਿੱਖ ਇਤਿਹਾਸ ਦੇ ਪ੍ਰਮਾਣਿਕ ਸਰੋਤ ਗ੍ਰੰਥਾਂ ਦੇ ਡੂੰਘੇ ਤੇ ਵਿਆਪਕ ਅਧਿਐਨ ਉੱਪਰ ਦਿਲ ਟੁੰਬਵੀਂ ਤੇ ਸਰਲ ਬੋਲੀ ਸ਼ੈਲੀ ਵਿੱਚ ਆਪ ਜੀ ਦੇ ਸਨਮੁਖ ਪੇਸ਼ ਕੀਤਾ ਹੈ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਲਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਯੋਧ ਬਹੁ ਪਰ ਉਪਕਾਰੀ, ਪੁੱਛਨ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ ਨਿਹਾਰੀ, ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ, ਕਲਯੁਗ ਪੀੜ੍ਹੀ ਸੋਢੀਆਂ ਨਿਸ਼ਚਲ ਨੀਂਵ ਉਸਾਰ ਖਿਲਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਇਤਿਹਾਸ ਦਾ ਪੰਜਵਾਂ ਭਾਗ। ਮਹਾਰਾਜ ਜੀ ਨੇ ਅਬਦੁੱਲਾ ਨੂੰ ਢਹਿ ਢੇਰੀ ਕੀਤਾ ਜੰਗ ਦੇ ਵਿੱਚ ਅਤੇ ਉਸ ਤੋਂ ਬਾਅਦ 'ਚ ਗੁਰੂ ਜੀ ਨੂੰ ਕਾਬਲ ਦੀ ਸੰਗਤ ਦੇ ਮੁਖੀ ਭਾਈ ਗੁਰਬਖਸ਼ ਨੇ ਜਦ ਦੱਸਿਆ ਕਿ ਉਹ ਗੁਲਬਾਗ ਅਤੇ ਦਿਲਬਾਗ ਨਾਂ ਦੇ ਦੋ ਵਧੀਆ ਨਸਲ ਦੇ ਘੋੜੇ ਜੜਾਊ ਕਾਠੀਆਂ ਨਾਲ ਸ਼ਿੰਗਾਰੇ ਹੋਏ ਭੇਟ ਕਰਨ ਲਈ ਆ ਰਿਹਾ ਸੀ ਤਾਂ ਲਾਹੌਰ ਦੇ ਨਵਾਬ ਨੇ ਖੋਹ ਲਏ। ਇਹ ਸੁਣ ਕੇ ਮੀਰੀ ਪੀਰੀ ਦੇ ਮਾਲਕ ਨੇ ਕਿਹਾ, ਚਿੰਤਾ ਨਾ ਕਰੋ, ਇਹ ਕੰਮ ਜੋ ਹੈ ਘੋੜੇ ਵਾਪਸ ਲਿਆਉਣ ਦਾ ਭਾਈ ਬਿਧੀ ਚੰਦ ਕਰੇਗਾ। ਭਾਈ ਬਿਧੀ ਚੰਦ ਜੀ ਆਗਿਆ ਪਾ ਕੇ ਲਾਹੌਰ ਗਏ ਅਤੇ ਇੱਕ ਘੋੜਾ ਘਾਹੀ ਬਣ ਕੇ ਤੇ ਦੂਜਾ ਨਜੂਮੀ ਬਣ ਕੇ ਸ਼ਾਹੀ ਕਿਲ੍ਹੇ ਲਾਹੌਰ ਦੀ ਦੀਵਾਰ ਤੋਂ ਟਪਾ ਗੁਰੂ ਜੀ ਪਾਸ ਲਿਆ ਹਾਜ਼ਰ ਕੀਤੇ। ਨਵਾਬ ਲਾਹੌਰ ਨੂੰ ਜਦ ਪਤਾ ਲੱਗਾ ਕਿ ਇਹ ਕਾਰਨਾਮਾ ਗੁਰੂ ਹਰਗੋਬਿੰਦ ਦੇ ਇੱਕ ਸਿੱਖ ਦਾ ਹੈ ਤਾਂ ਉਸ ਨੇ ਲਲਾਬੇਗ ਤੇ ਕਮਰ ਬੇਗ ਦੀ ਕਮਾਨ ਹੇਠ ਫੌਜ ਨੂੰ ਚੜ੍ਹਾਈ ਕਰਨ ਦਾ ਹੁਕਮ ਦਿੱਤਾ। ਨਥਾਣਾ ਮਾਲਵਾ, ਜਿੱਥੇ ਗੁਰੂ ਜੀ ਟਿਕੇ ਹੋਏ ਸਨ, ਲਲਾਬੇਗ ਫੌਜਾਂ ਚੜ੍ਹਾ ਲਿਆਇਆ। ਉਸ ਪੁੱਜਦੇ ਸਾਰ ਰਾਤ ਨੂੰ ਹੀ ਹਮਲਾ ਕਰ ਦਿੱਤਾ। ਮਹਾਰਾਜ ਨੂੰ ਹਮਲੇ ਦੀ ਸੂਹ ਮਿਲ ਗਈ ਸੀ। ਉਹਨਾਂ ਰਾਏ ਜੋਧ ਨੂੰ ਟਾਕਰੇ ਲਈ ਭੇਜਿਆ। ਜਗਦੀਆਂ ਮਸ਼ਾਲਾਂ ਵਿੱਚ ਜੰਗ ਹੋਈ ਅਤੇ ਕਮਰ ਬੇਗ ਮਾਰਿਆ ਗਿਆ।
ਲਲਾਬੇਗ ਨੇ ਫਿਰ ਦਿਨ ਚੜ੍ਹਦੇ ਹੀ ਸੱਤ ਹਜ਼ਾਰ ਫੌਜ ਚੜ੍ਹਾ ਆਂਦੀ। ਭਾਈ ਬਿਧੀ ਚੰਦ ਨੇ ਪੰਜ ਸੌ ਸਵਾਰਾਂ ਨਾਲ ਅੱਗੇ ਵਧ ਐਸਾ ਟਾਕਰਾ ਕੀਤਾ ਕਿ ਕਮਰ ਬੇਗ ਦਾ ਪੁੱਤਰ ਵੀ ਮਾਰਿਆ ਗਿਆ। ਕਮਰ ਬੇਗ ਦਾ ਦੂਜਾ ਪੁੱਤਰ ਵੀ ਜੰਗ ਵਿੱਚ ਕੰਮ ਆਇਆ। ਲਲਾਬੇਗ ਗੁਰੂ ਜੀ ਨਾਲ ਸਿੱਧੇ ਟਾਕਰੇ ਵਿੱਚ ਮਾਰਿਆ ਗਿਆ ਸੀ। ਉਸ ਦੇ ਭਰਾ ਕਾਬਲੀ ਬੇਗ ਨੇ ਹੱਲਾ ਬੋਲ ਦਿੱਤਾ। ਕਾਬਲੀ ਬੇਗ ਦਾ ਨਿਸ਼ਾਨਾ ਗੁਰੂ ਮਹਾਰਾਜ ਜੀ ਸਨ। ਉਸ ਨੇ ਤੀਰਾਂ ਨਾਲ ਸੁਨੇਹਾ ਦਿਲਬਾਗ ਬੰਨ੍ਹ ਦਿੱਤਾ। ਮਹਾਰਾਜ ਜੀ ਨੇ ਵੀ ਐਸਾ ਵਾਰ ਕੀਤਾ ਕਿ ਕਾਬਲੀ ਬੇਗ ਦਾ ਘੋੜਾ ਫੱਟੜ ਹੋ ਗਿਆ। ਕਾਬਲੀ ਬੇਗ ਨੇ ਗੁਰੂ ਜੀ ਦਾ ਨਿਸ਼ਾਨਾ ਬੰਨ੍ਹ ਤੀਰ ਚਲਾਣੇ ਚਾਹੇ, ਪਰ ਚਿੱਲਾ ਚਾੜ੍ਹਨ ਤੋਂ ਪਹਿਲਾਂ ਹੀ ਮਹਾਰਾਜ ਤੀਰ ਚਲਾ ਕੇ ਉਸ ਦੇ ਤੀਰਾਂ ਨੂੰ ਨਾਕਾਰਾ ਕਰ ਦਿੰਦੇ। ਮਹਾਰਾਜ ਹੁਣ ਕਾਬਲੀ ਬੇਗ ਦੇ ਇਤਨੇ ਨੇੜੇ ਆ ਗਏ ਸਨ, ਐਸੀ ਤੇਗ ਚਲਾਈ ਕਿ ਕਾਬਲੀ ਬੇਗ ਦਾ ਅਗਲਾ ਸਾਹ ਵੀ ਨਾ ਲੈ ਸਕਿਆ। ਰਹਿੰਦੀਆਂ ਫੌਜਾਂ ਨੱਠ ਉੱਠੀਆਂ। ਮਹਾਰਾਜ ਨੇ ਪਿੱਛਾ ਕਰਨ ਤੋਂ ਵਰਜ ਦਿੱਤਾ। ਮੁਗਲ ਫੌਜੀਆਂ ਦੀਆਂ ਲਾਸ਼ਾਂ ਇੱਕ ਥਾਂ ਦੱਬ ਕੇ ਮਹਾਰਾਜ ਨੇ ਥਾਂ ਉੱਚੀ ਕਰ ਦਿੱਤੀ ਤਾਂ ਕਿ ਕੋਈ ਨਰਾਦਰੀ ਨਾ ਕਰੇ। ਸ਼ਹੀਦਾਂ ਦਾ ਸੰਸਕਾਰ ਇੱਕ ਥਾਂ ਕਰਵਾਇਆ ਤੇ ਹੁਕਮ ਕੀਤਾ ਕਿ ਇਹ ਧਰਮ ਛੇਤਰਾ ਹੈ ਅਤੇ ਯਾਦਗਾਰੀ ਰਣਥੰਭਾ ਉਸਾਰਿਆ। ਇਸੇ ਜੰਗ ਵਿੱਚ ਜਿੱਥੇ ਨੱਠਦੀਆਂ ਫੌਜਾਂ ਦਾ ਪਿੱਛਾ ਕਰਨ ਤੋਂ ਰੋਕਿਆ, ਉੱਥੇ ਜਦ ਰਾਏ ਜੋਧ ਨੇ ਗੁਰੂ ਜੀ ਨੂੰ ਰਾਤੀਂ ਸੁੱਤੀ ਪਈ ਮੁਗਲ ਫੌਜ 'ਤੇ ਹਮਲਾ ਕਰਨ ਦੀ ਰਾਏ ਦਿੱਤੀ ਤਾਂ ਆਪ ਜੀ ਨੇ ਕਿਹਾ, ਜੋਧ ਜੀ, ਤੁਸੀਂ ਤੇ ਹੋਰ ਸਭ ਯੋਧੇ ਸਿਪਾਹੀ ਸਿੱਖ ਸੁਣ ਲੈਣ ਕਿ ਡਿੱਗ ਪਏ ਹਥਿਆਰਹੀਣ ਬਾਲਕ, ਬਿਰਧ, ਰੋਗੀ, ਸਰਣਾਗਤ ਅਤੇ ਇਸਤਰੀ 'ਤੇ ਵਾਰ ਕਰਨ ਵਾਲੇ ਦਾ ਸਭ ਤੇਜ ਪ੍ਰਤਾਪ ਨਸ਼ਟ ਹੋ ਜਾਂਦਾ ਹੈ। ਪੈਂਦੇ ਖਾਨ ਨੂੰ ਯਤੀਮ ਬੱਚਾ ਜਾਣ ਗੁਰੂ ਹਰਗੋਬਿੰਦ ਜੀ ਨੇ ਹੀ ਪਾਲਿਆ ਸੀ। ਪੈਂਦੇ ਐਸਾ ਸੂਰਮਾ ਨਿਕਲਿਆ ਕਿ ਅੰਗੂਠੇ ਨਾਲ ਸਿੱਕੇ ਦੇ ਉੱਕਰੇ ਅੱਖਰ ਮੇਟ ਸਕਦਾ ਸੀ। ਘੋੜੇ ਨੂੰ ਅੱਗੇ ਹੋ ਰੋਕ ਲੈਂਦਾ ਸੀ। ਸਵਾਰ ਸਮੇਤ ਘੋੜੇ ਨੂੰ ਉਲਟਾਉਣ ਦੀ ਉਸ ਵਿੱਚ ਤਾਕਤ ਸੀ। ਪੈਂਦੇ ਖਾਨ ਨੇ ਅੰਮ੍ਰਿਤਸਰ ਦੀ ਜੰਗ ਵਿੱਚ ਚੰਗੇ ਹੱਥ ਵਿਖਾਏ, ਪਰ ਉਸ ਹੰਕਾਰ ਦੇ ਬੋਲ ਬੋਲਣੇ ਆਰੰਭ ਕਰ ਦਿੱਤੇ ਸਨ ਕਿ ਉਹ ਨਾ ਹੁੰਦਾ ਤਾਂ ਗੁਰੂ ਜੀ ਦੀ ਜਿੱਤ ਮੁਸ਼ਕਲ ਸੀ। ਅਗਲੀਆਂ ਦੋ ਜੰਗਾਂ ਵਿੱਚ ਪੈਂਦੇ ਖਾਨ ਨੂੰ ਮਹਾਰਾਜ ਨੇ ਘਰ ਹੀ ਟਿਕਣ ਦੇ ਹੁਕਮ ਦੇ ਦਿੱਤੇ ਸਨ।
ਮੁਖਲਿਸ ਖਾਨ ਤੋਂ ਪਹਿਲੀ ਜੰਗ ਵਿੱਚ ਗੁਰੂ ਜੀ ਦੇ ਹੱਥੋਂ ਮਾਰਿਆ ਗਿਆ ਸੀ ਅਤੇ ਭਰਾ ਕਾਲੇ ਖਾਨ ਨੂੰ ਜਾ ਚੁੱਕਿਆ ਕਿ ਹੁਣ ਬਦਲਾ ਲੈਣ ਦਾ ਸਮਾਂ ਹੈ। ਇੱਧਰੋਂ ਜਲੰਧਰ ਦੇ ਫੌਜਦਾਰ ਕੁਤਬਦੀਨ ਨੇ ਵੀ ਪੂਰੀ ਸਹਾਇਤਾ ਕਰਨ ਦਾ ਯਕੀਨ ਦਿਵਾਇਆ। ਪੈਂਦੇ ਖਾਂ ਨੇ ਛਾਤੀ ਠੋਕ ਕੇ ਕਿਹਾ ਕਿ ਉਹ ਗੁਰੂ ਜੀ ਨੂੰ ਪਕੜ ਹਾਜ਼ਰ ਕਰੇਗਾ। ਇਹ ਖ਼ਬਰ ਸੁਣ ਮਹਾਰਾਜ ਨੇ ਸਿਰਫ਼ ਇਤਨਾ ਹੀ ਫ਼ਰਮਾਇਆ, ਸ਼ਰਤਾਂ ਬਾਜ਼ਾਰੀ ਤੇ ਜੁਆਰੀ ਲੋਕ ਹੀ ਲਾਉਂਦੇ ਹਨ। ਸ਼ਰਤ ਜੁਆਰੀ ਲਾਏ ਬਾਜ਼ਾਰੀ। ਪੈਂਦੇ ਖਾਂ ਦੇ ਮੂੰਹ ਹਨੇਰੇ ਹੀ ਹਮਲਾ ਬੋਲ ਦਿੱਤਾ। ਮਹਾਰਾਜ ਨੇ ਨਿਤਨੇਮ ਕਰਦੇ ਪਏ ਸਨ। ਭਾਈ ਮਲਕ ਜਾਤੀ, ਭਾਈ ਲੱਖ ਤੇ ਭਾਈ ਜੋਧਾ ਨੇ ਅੱਗੇ ਵਧ ਰੋਕ ਪਾਈ। ਗੁਰੂ ਜੀ ਤਿਆਰ ਹੋ ਕੇ ਜੰਗ ਦੇ ਮੈਦਾਨ ਵਿੱਚ ਉਤਰ ਆਏ। ਪੈਂਦੇ ਖਾਂ ਦਾਅ-ਪੇਚ ਖੇਡਦਾ, ਫੌਜਾਂ ਨੂੰ ਲਿਤਾੜਦਾ ਆਪਣਾ ਘੋੜਾ ਦੌੜਾ ਗੁਰੂ ਜੀ ਪਾਸ ਲੈ ਆਇਆ ਤੇ ਵੰਗਾਰ ਪਾ ਕੇ ਕਹਿਣ ਲੱਗਾ, ਵਾਰ ਸੰਭਾਲੋ। ਧੰਨ ਧੰਨ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਨੇ ਇਤਨਾ ਕਿਹਾ, ਹੋਸ਼ ਕਰੋ। ਗੁਰੂ ਜੀ ਸ਼ਾਂਤ ਚਿੱਤ ਅਕਿਰਤ ਘਣ ਵੱਲ ਵੇਖ ਉਸ ਦੇ ਹਰ ਵਾਰ ਨੂੰ ਢਾਲ ਤੇ ਰੋਕ ਰਹੇ ਸਨ। ਆਪਣਾ ਹਰ ਵਾਰ ਖਾਲੀ ਜਾਂਦਾ ਦੇਖ ਉਸ ਨੇ ਛਿੱਥਾ ਪੈ ਤਲਵਾਰ ਦਾ ਵਾਰ ਮਹਾਰਾਜ ਤੇ ਕਰਨਾ ਚਾਹਿਆ, ਪਰ ਮਹਾਰਾਜ ਨੇ ਮੋੜਵੀਂ ਅਜਿਹੀ ਤੇਗ ਚਲਾਈ ਕਿ ਉਸ ਦੀ ਤਲਵਾਰ ਟੋਟੇ ਹੋ ਕੇ ਜ਼ਮੀਨ ਤੇ ਡਿੱਗ ਪਈ ਤੇ ਕੇਵਲ ਤਲਵਾਰ ਦਾ ਮੁੱਠਾ ਹੀ ਉਸ ਦੇ ਹੱਥ ਰਹਿ ਗਿਆ। ਪੈਂਦੇ ਖਾਂ ਹੁਣ ਆਪਣਾ ਅਜ਼ਮਾਇਆ ਵਾਰ ਕਰਨ ਲਈ ਭੱਜ ਕੇ ਗੁਰੂ ਜੀ ਦੇ ਘੋੜੇ ਹੇਠਾਂ ਜਾ ਵੜਿਆ ਤਾਂ ਕਿ ਘੋੜੇ ਸਮੇਤ ਗੁਰੂ ਜੀ ਨੂੰ ਹੇਠਾਂ ਡੇਗ ਦੇਵੇ। ਘੋੜੇ ਨੂੰ ਇਸ ਤਰ੍ਹਾਂ ਜੱਫੀ ਪਾਈ ਕਿ ਉਸ ਦੀ ਚਾਲ ਥੰਮ ਗਈ। ਗੁਰੂ ਜੀ ਨੇ ਘੋੜੇ ਤੋਂ ਹੀ ਰਤਾ ਕੁ ਰੁਕ ਕੇ ਢਾਲ ਨਾਲ ਹੀ ਉਸ ਦੇ ਸਿਰ ਤੇ ਇਤਨੇ ਜ਼ੋਰ ਦਾ ਵਾਰ ਕੀਤਾ ਕਿ ਉਹ ਜ਼ਮੀਨ ਤੇ ਡਿੱਗ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਹਰਗੋਬਿੰਦ ਪਾਤਸ਼ਾਹ ਜੀ ਘੋੜੇ ਤੋਂ ਉਤਰ ਆਏ ਤੇ ਕਹਿਣ ਲੱਗੇ, ਵਾਰ ਸੰਭਾਲ। ਉਸ ਨੇ ਗੁਰੂ ਸਾਹਿਬ ਦਾ ਵਾਰ ਕੀ ਸੰਭਾਲਣਾ ਸੀ, ਇੱਕੋ ਵਾਰ ਨਾਲ ਉਸ ਨੂੰ ਚਿੱਤ ਕਰ ਦਿੱਤਾ। ਮਹਾਰਾਜ ਨੇ ਉਸ ਫੱਟੜ ਪਾਸ ਜਾ ਢਾਲ ਦੀ ਛਾਂ ਕੀਤੀ ਤੇ ਕਿਹਾ, ਕਲਮਾ ਪੜ੍ਹ, ਤੇਰਾ ਅੰਤ ਸਮਾਂ ਆਇਆ ਹੈ। ਉਹ ਹੁਣ ਸਖ਼ਤ ਪਛਤਾਵੇ ਵਿੱਚ ਸੀ ਅਤੇ ਧੀਮੀ ਆਵਾਜ਼ ਵਿੱਚ ਕਿਹਾ, ਤੁਹਾਡੀ ਤਲਵਾਰ ਹੀ ਮੇਰਾ ਕਲਮਾ ਹੈ। ਹੇ ਗੁਰੂ, ਮਿਲੀ ਸੋ ਤੇਗ ਤੁਮ ਕਲਮਾ ਰੂਪ ਸੁਹਾਏ।
ਗੁਰੂ ਮਹਾਰਾਜ ਨੂੰ ਜੰਗ ਵਿੱਚ ਸ਼ਾਂਤ ਚਿੱਤ ਜੂਝਦੇ ਦੇਖ ਹੀ ਸਮਕਾਲੀ ਲਿਖਾਰੀ ਮੋਹਸਨ ਫਾਨੀ ਨੇ ਕਿਹਾ ਸੀ, ਧੰਨ ਹਨ ਗੁਰੂ ਗੋਬਿੰਦ ਹਰਗੋਬਿੰਦ, ਜੋ ਜੰਗ ਵਿੱਚ ਵੀ ਉਤੇਜਿਤ ਨਹੀਂ ਹੁੰਦੇ ਅਤੇ ਤਲਵਾਰ ਇੰਜ ਚਲਾਉਂਦੇ ਹਨ ਜਿਵੇਂ ਕੋਈ ਉਸਤਾਦ ਆਪਣੇ ਸ਼ਾਗਿਰਦ ਨੂੰ ਕਲਮ ਘੜ ਪੂਰਨੇ ਪਾਉਣ ਦੀ ਜਾਂਚ ਸਿਖਾ ਰਿਹਾ ਹੋਵੇ। ਪੈਂਦੇ ਖਾਂ ਦੇ ਜਵਾਈ ਉਸਮਾਨ ਨੇ ਬਾਬਾ ਗੁਰਦਿੱਤਾ ਜੀ ਨੂੰ ਇੱਕ ਪਾਸੇ ਚੁੱਪ ਕੀਤੇ ਖੜ੍ਹਾ ਦੇਖ ਯਕਦਮ ਹਮਲਾ ਬੋਲ ਦਿੱਤਾ। ਬਾਬਾ ਜੀ ਨੇ ਉਸਮਾਨ ਖਾਨ 'ਤੇ ਜਵਾਬੀ ਹਮਲਾ ਕਰਕੇ ਉਸ ਨੂੰ ਉੱਥੇ ਹੀ ਢੇਰੀ ਕਰ ਦਿੱਤਾ। ਪੈਂਦੇ ਖਾਂ ਨਾਲ ਜੋ ਕਾਲੇ ਖਾਨ ਹਮਲਾਵਰ ਹੋਇਆ ਸੀ, ਉਹ ਵੀ ਗੁਰੂ ਜੀ ਹੱਥੋਂ ਜਾਨ ਗਵਾ ਬੈਠਾ। ਇਸ ਜੰਗ ਦਾ ਅਨੋਖਾਪਨ ਇਹ ਸੀ ਕਿ ਗੁਰੂ ਮਹਿਲ ਗੁਰੂ ਮਾਤਾ ਅਟਾਰੀਆਂ 'ਤੇ ਚੜ੍ਹ ਸਾਰੀ ਜੰਗ ਅੱਖੀਂ ਦੇਖ ਰਹੀਆਂ ਸਨ। ਇਸ ਤਰ੍ਹਾਂ ਬਿਧੀ ਚੰਦ ਦੋ ਘੋੜੇ ਲੈ ਕੇ ਆਇਆ ਸੀ ਅਤੇ ਫਿਰ ਬਾਅਦ ਵਿੱਚ ਜੰਗ ਹੋਈ ਔਰ Guru hargobind pathshah ji ਨੇ ਜਿਸ ਨੂੰ ਸ਼ਸਤਰ ਵਿੱਦਿਆ, ਘੋੜ ਸਵਾਰੀ ਅਤੇ ਬਹੁਤ ਹੀ ਜੁੱਸੇ ਵਾਲੇ ਸਰੀਰ ਦਾ ਪ੍ਰੇਰਨਾ ਦੇ ਕੇ ਉਸ ਦੇ ਸਿਰ 'ਤੇ ਹੱਥ ਰੱਖ ਕੇ ਉਸ ਨੂੰ ਪਾਲਿਆ ਸੀ, ਉਸ ਨੇ ਹੋਰਨਾਂ ਦੁਸ਼ਮਣਾਂ ਦੀ ਚੁੱਕ ਵਿੱਚ ਆ ਕੇ ਗੁਰੂ ਜੀ ਦੇ ਨਾਲ ਵੈਰ ਕਮਾਇਆ ਅਤੇ ਗੁਰੂ ਜੀ ਦੇ ਹੱਥੋਂ ਮਾਰਿਆ ਗਿਆ। ਸੋ ਠੀਕ ਹੈ, ਇਸੇ ਹੀ ਤਰ੍ਹਾਂ ਛੇਵਾਂ ਭਾਗ ਲੈ ਕੇ ਆਪ ਜੀ ਦੇ ਫਿਰ ਸਨਮੁਖ ਹੋਵਾਂਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਸਬਸਕ੍ਰਾਈਬ ਵੀ ਚੈਨਲ ਨੂੰ ਜ਼ਰੂਰ ਕਰੋ ਜੀ।